ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੈਂ ਰਾਜਵਿੰਦਰ ਸਿੰਘ, ਬੀਟੀਐਮ ਖੇਤੀਬਾੜੀ ਵਿਭਾਗ ਫਾਜ਼ਿਲਕਾ। ਅੱਜ ਗੱਲ ਗੱਲ ਕਰਾਂਗੇ ਝੋਨੇ ਦੀ ਸਿੱਧੀ ਬਿਜਾਈ ਵਿੱਚ ਪਾਣੀ ਦਾ ਪ੍ਰਬੰਧ ਕਿਵੇਂ ਕੀਤਾ ਜਾਵੇ। ਕਿਸਾਨ ਵੀਰੋ, ਜਿਵੇਂ ਕਿ ਆਪਾਂ ਨੂੰ ਪਤਾ ਹੈ, ਝੋਨੇ ਦੀ ਸਿੱਧੀ ਬਿਜਾਈ ਦਾ ਮੁੱਖ ਮੰਤਵ ਇਹ ਹੈ ਕਿ ਇਹਦੇ 'ਚ ਆਪਾਂ ਪਾਣੀ ਬਚਾਉਣਾ। ਸੋ ਪਾਣੀ ਬਚਾਉਣ ਵਾਸਤੇ ਇਹ ਵੀ ਬਿਜਾਈ ਤੋਂ ਬਾਅਦ ਪਹਿਲਾ ਪਾਣੀ ਹੈ ਜਿਹੜਾ ਤਰਵੱਤਰ ਬੀਜੇ ਝੋਨੇ 'ਚ ਹੈ, ਇੱਕੀ ਦਿਨ ਬਾਅਦ ਲਾਉਣਾ ਹੈ ਔਰ ਉਸ ਤੋਂ ਬਾਅਦ ਪੰਜ ਪੰਜ ਸੱਤ ਸੱਤ ਦਿਨਾਂ ਤੋਂ ਜਿਹੋ ਜਿਹੀ ਤੁਹਾਡੀ ਜ਼ਮੀਨ ਦੀ ਹਾਲਤ ਹੈ, ਉਸ ਦੇ ਮੁਤਾਬਕ ਆਪਾਂ ਜ਼ਮੀਨ ਸੁੱਕ ਜਾਣ ਦੇ ਉਪਰੰਤ ਜ਼ਮੀਨ ਨੂੰ ਪਾਣੀ ਲਾਉਣਾ। ਹੁਣ ਆਮ ਤੌਰ ਤੇ ਵੇਖਿਆ ਕੀ ਜਾਂਦਾ ਹੈ ਕਿ ਕਿਸਾਨ ਆ ਜਿਹੜੇ ਕਿਆਰੇ ਬਹੁਤ ਵੱਡੇ ਪਾਉਂਦੇ ਆ ਔਰ ਉਹਦੇ ਵਿੱਚ ਜਿਹੜਾ ਝੋਨੇ ਦੀ ਸਿੱਧੀ ਬਿਜਾਈ ਦਾ ਮੰਤਵ ਪੂਰਾ ਨਹੀਂ ਹੁੰਦਾ, ਕਿਉਂਕਿ ਪਾਣੀ ਦੀ ਖਪਤ ਬਹੁਤ ਜ਼ਿਆਦਾ ਹੁੰਦੀ ਹੈ ਔਰ ਪਾਣੀ ਹੈ ਜਿਹੜਾ ਉਹ ਆਪਣੇ ਕੋਲੇ ਪਹਿਲਾਂ ਹੀ ਬਹੁਤ ਘੱਟ ਹੈ। ਪਿਛਲੇ ਦਿਨੀ ਜਲ ਸਰੋਤ ਮਹਿਕਮੇ ਦੀ ਇੱਕ ਖਬਰ ਆਈ ਹੈ ਕਿ ਪੰਜਾਬ ਦੇ ਕੁਝ ਜ਼ਿਲ੍ਹੇ ਹੈ, ਜਿਵੇਂ ਕਿ ਬਠਿੰਡਾ ਹੈ, ਫਤਿਹਗੜ੍ਹ ਸਾਹਿਬ ਹੈ, ਜਲੰਧਰ ਹੈ, ਬਰਨਾਲਾ ਹੈ ਜਾਂ ਹੋਰ ਦੋ ਚਾਰ ਜ਼ਿਲ੍ਹੇ ਹੈ, ਉਹਨਾਂ ਦੇ ਵਿੱਚ ਪਾਣੀ ਜਿਹੜਾ ਡੇਢ ਮੀਟਰ ਹੋਰ ਡੂੰਘਾ ਚਲਾ ਗਿਆ ਹੈ। ਸੋ ਸਾਡੇ ਕੋਲੇ ਪਾਣੀ ਵੀ ਬਹੁਤ ਕਮੀ ਹੈ। ਪਾਣੀ ਨੂੰ ਪੰਜ ਪੰਜ ਸੱਤ ਸੱਤ ਦਿਨਾਂ ਤੋਂ ਸੁਕਾ ਕੇ ਲਾਉਣਾ ਹੈ ਔਰ ਜਦੋਂ ਸੁੱਕ ਜੇ ਉਸ ਤੋਂ ਚੌਵੀ ਘੰਟੇ ਬਾਅਦ ਪਾਣੀ ਲਾਉਣਾ ਆਪਾਂ। ਹੁਣ ਜਿੱਥੇ ਜਿਹੜੇ ਫੀਲਡ 'ਚ ਅਸੀਂ ਖੜ੍ਹੇ ਹਾਂ, ਤੁਸੀਂ ਦੇਖੋ ਇਹ ਜਿਹੜੇ ਖੇਤ ਦਾ ਕਿਆਰਾ ਹੈ, ਤਕਰੀਬਨ ਢਾਈ ਤਿੰਨ ਕਿੱਲੇ ਲੰਮਾ ਕਿਆਰਾ ਹੈ। ਹੁਣ ਦੇਖੋ ਵੀ ਇਹਦੇ 'ਚ ਪਾਣੀ ਦੀ ਬਚਤ ਆਪਾਂ ਕਿੱਥੋਂ ਕਰ ਲਾਂਗੇ? ਸੋ ਇਹਦੇ 'ਚ ਖਿਆਲ ਰੱਖਣ ਵਾਲੀ ਗੱਲ ਇਹ ਹੈ ਵੀ ਕਿਆਰੇ ਕਿੱਲਾ ਲੰਮੇ ਪਾਓ ਔਰ ਚੌੜੇ ਵੀ ਹਿਸਾਬ ਸਿਰ ਰੱਖੋ, ਚਾਰ ਕਨਾਲਾਂ ਤੋਂ ਵੱਡਾ ਕਿਆਰਾ ਨਾ ਰੱਖਿਆ ਜਾਵੇ, ਤਾਂ ਹੀ ਆਪਾਂ ਪਾਣੀ ਦੀ ਬਚਤ ਕਰ ਸਕਦੇ ਹਾਂ। ਔਰ ਦੂਸਰੀ ਗੱਲ ਇਹ ਹੈ ਵੀ ਸਿੱਧੀ ਬਿਜਾਈ ਵਾਲੇ ਝੋਨੇ ਨੂੰ ਹੈ ਝੋਨਾ ਵੱਢਣ ਤੋਂ ਦਸ ਦਿਨ ਪਹਿਲਾਂ ਪਾਣੀ ਆਪਾਂ ਬੰਦ ਕਰ ਦੇਣਾ ਹੈ ਔਰ ਉਸ ਤੋਂ ਬਾਅਦ ਇਹਨੂੰ ਕੋਈ ਪਾਣੀ ਨਹੀਂ ਲਾਉਣਾ ਗਾ। ਬਾਕੀ ਹਰ ਟਾਈਮ ਜਿਹੜਾ ਪਾਣੀ ਹੈ ਖੜਾ ਨਹੀਂ ਕਰਨਾ, ਨਾ ਹੀ ਇਹਦੇ ਵਿੱਚ ਖੜਾ ਹੋਣਾ ਹੈ, ਪਾਣੀ ਨੂੰ ਸੁਕਾ ਕੇ ਹੀ ਲਾਉਣਾ ਹੈ ਔਰ ਪਤਲਾ ਪਾਣੀ ਲਾਉਣਾ ਹੈ। ਸੋ ਇਹ ਸੀਗਾ ਝੋਨੇ ਦੀ ਸਿੱਧੀ ਬਿਜਾਈ ਵਿੱਚ ਪਾਣੀ ਦੀ ਵਰਤੋਂ।